ਸਭ ਕੁਝ ਹੋਣ ਦੇ ਬਾਵਜੂਦ ਅਸੀਂ ਸੜਕ 'ਤੇ ਆ ਗਏ ਹਾਂ। ਅਤੇ ਮੈਂ ਸਾਰੇ ਪੰਜਾਬ ਨੂੰ ਬੇਨਤੀ ਕਰਦਾ ਕਿ ਤੁਸੀਂ ਕਿਸੇ ਵੀ ਗੱਲਾਂ 'ਚ ਨਹੀਂ ਆਉਣਾ, ਜੋ ਵੀ ਜਾਇਦਾਦ, ਜ਼ਮੀਨ ਜਾਇਦਾਦ, ਖੇਤ ਹੈ ਆਪਣੇ, ਉਹ ਬਰਕਰਾਰ ਰੱਖੋ, ਆਪਣੇ ਕੋਲ ਰੱਖੋ।
ਇਹ ਹੰਝੂ, ਇਹ ਬੇਵਸੀ ਉਸ ਕਿਸਾਨ ਦੀ ਹੈ ਜਿਸ ਨੇ ਅੱਜ ਤੋਂ ਸਤਾਰਾਂ ਅਠਾਰਾਂ ਸਾਲ ਪਹਿਲਾਂ ਲਾਲਚ ਕੀਤਾ ਸੀ ਤੇ ਆਪਣੀ ਜ਼ਮੀਨ ਨੂੰ ਐਕਵਾਇਰ ਕਰਵਾ ਲਿਆ ਸੀ। ਹੁਣ ਆਲਮ ਇਹ ਹੋ ਗਿਆ ਕਿ ਮੋਹਾਲੀ ਦੇ ਪੰਜ ਫੇਸ 'ਚ ਇੱਕ ਛੋਟੀ ਜਿਹੀ ਸਟਾਲ ਲਾਉਣ ਦੇ ਲਈ ਇਹ ਮਜਬੂਰ ਹੋ ਚੁੱਕਿਆ ਹੈ। ਹੁਣ ਪੰਜਾਬੀਆਂ ਨੂੰ ਸਿਰਫ ਇਹੀ ਕਹਿ ਰਿਹਾ ਹੈ ਕਿ ਆਪਣੀ ਜ਼ਮੀਨ ਨਾ ਦਿਓ, ਨਾ ਲੈਂਡ ਪੂਲਿੰਗ ਹੋਣ ਦਿਓ, ਨਹੀਂ ਤਾਂ ਮੇਰੇ ਵਾਂਗ ਹੀ ਪਛਤਾਣਾ ਪਵੇਗਾ।
ਬਾਜਵਾ ਡਿਵੈਲਪਰ ਵੱਲੋਂ ਜ਼ਮੀਨ ਦਾ ਸੌਦਾ ਡੀਲਰਾਂ ਰਾਹੀਂ ਕਰਾਇਆ ਗਿਆ ਸੀ ਅਤੇ ਉਸ ਟਾਈਮ ਉਹਨਾਂ ਨੇ ਟਾਈਮ ਲਿਆ ਸੀ ਕਿ ਢਾਈ ਕੁ ਸਾਲਾਂ 'ਚ ਪੈਸੇ ਦੇ ਦਾਂਗੇ। ਬਾਅਦ ਵਿੱਚ ਫਿਰ ਬਾਜਵਾ ਡਿਵੈਲਪਰ ਵੱਲੋਂ ਇਹ ਕਿਹਾ ਗਿਆ ਕਿ ਤੁਸੀਂ ਜ਼ਮੀਨ ਨਾ ਖਰੀਦੋ, ਜ਼ਮੀਨ ਦਾ ਰੇਟ ਇੰਨੀ ਛੇਤੀ ਨਹੀਂ ਵੱਧਦਾ, ਪਲਾਟਾਂ ਦਾ ਰੇਟ ਬੜੀ ਤੇਜ਼ੀ ਨਾਲ ਵੱਧ ਜਾਂਦਾ, ਤੁਹਾਡੇ ਪੈਸੇ ਤਿੰਨ ਚਾਰ ਸਾਲਾਂ 'ਚ ਚੌਗਣੇ ਪੰਜਵੇਂ ਪੰਜ ਗੁਣਾ ਤੱਕ ਪੈਸੇ ਵੱਧ ਜਾਣਗੇ। ਅਤੇ ਅਸੀਂ ਉਹਨਾਂ ਦੀ ਗੱਲਾਂ 'ਚ ਆ ਗਏ ਅਤੇ ਉਹਨਾਂ ਨੇ ਇਸੇ ਤਰੀਕੇ ਨਾਲ ਸਾਡੇ ਤੋਂ ਜ਼ਮੀਨ ਦੀ ਅਟੋਰਨੀ ਵੀ ਲੈ ਲਈ ਫਾਦਰ ਸਾਹਿਬ ਤੋਂ, ਅਤੇ ਐਂ ਕਰਦੇ ਕਰਕੇ ਜਾਣੀ ਬਾਈ ਕਿੱਲਿਆਂ 'ਚ ਮੁਸ਼ਤਰਕਾ ਖਾਤਾ ਸੀਗਾ ਅਤੇ ਸਾਡੇ 'ਚ ਐਂ ਬਸ ਰੁਲ ਗਏ ਅਸੀਂ, ਨਾ ਪੈਸੇ ਮਿਲੇ ਨਾ ਪਲਾਟ ਮਿਲੇ।
ਜੀ ਹਾਂ, ਇਹਨਾਂ ਦਾ ਨਾਮ ਹੈ ਰਜਿੰਦਰ ਸਿੰਘ, ਜਿਨ੍ਹਾਂ ਦੀ ਮੋਹਾਲੀ ਨੇੜੇ ਜ਼ਮੀਨ ਇੱਕ ਬਿਲਡਰ ਨੇ ਐਕਵਾਇਰ ਕਰ ਲਈ ਸੀ ਤੇ ਲਾਲਚ ਦਿੱਤਾ ਸੀ ਕਿ ਇਸ ਦੇ ਬਦਲੇ ਤੁਹਾਨੂੰ ਪੈਸੇ ਮਿਲਣਗੇ। ਫੇਰ ਲਾਲਚ ਪਲਾਟਾਂ ਦਾ ਦਿੱਤਾ ਗਿਆ ਤੇ ਹੁਣ ਇਹਨਾਂ ਦਾ ਪਰਿਵਾਰ ਟੱਕਰਾਂ ਮਾਰ-ਮਾਰ ਥੱਕ ਗਿਆ। ਨਾ ਤਾਂ ਜ਼ਮੀਨ ਬਦਲੇ ਕੋਈ ਪਲਾਟ ਮਿਲਿਆ, ਨਾ ਹੀ ਕੋਈ ਜ਼ਮੀਨ ਦਾ ਹਿੱਸਾ ਤੇ ਨਾ ਹੀ ਕੋਈ ਪੈਸਾ ਧੇਲਾ।
ਅਤੇ
ਕਿੰਨੇ ਦਾ ਲਾਲਚ ਦਿੱਤਾ ਗਿਆ ਸੀ? ਕਿੰਨਾ ਰੇਟ ਜਿਹੜਾ ਉਸ ਸਮੇਂ ਸੀਗਾ, ਕਿੰਨਾ ਲਾਲਚ?
ਉਸ ਟਾਈਮ ਡੇਢ ਕਰੋੜ ਰੁਪਏ ਪਰ ਕਿੱਲੇ ਦੇ ਹਿਸਾਬ ਨਾਲ ਮਤਲਬ ਉਹਨਾਂ ਨੇ ਜਿਹੜਾ ਕਮਿਟਮੈਂਟ ਕੀਤਾ ਸੀ ਕਿ ਡੇਢ ਕਰੋੜ ਰੁਪਏ ਦੇ ਰਾਹੀਂ ਆਪਾਂ ਤੁਹਾਨੂੰ ਪੈਸੇ ਦੇਵਾਂਗੇ ਅਤੇ ਢਾਈ ਸਾਲ ਦਾ ਮੈਕਸੀਮਮ ਟਾਈਮ ਹੈ, ਲੇਕਿਨ ਤੁਹਾਨੂੰ ਜਲਦੀ ਮਤਲਬ ਦੇ ਦਿਆਂਗੇ ਪੈਸੇ। ਅਤੇ ਉਹਦੇ ਬਾਅਦ ਫਿਰ ਉਹਨਾਂ ਨੇ ਨਵਾਂ ਚੱਕਰ ਪਾ ਲਿਆ ਕਿ ਤੁਸੀਂ ਪਲਾਟ ਨਾ ਲਓ, ਜ਼ਮੀਨ ਨਾ ਲਓ, ਪੈਸੇ ਨਾ ਲਓ, ਤੁਹਾਨੂੰ ਇਹ ਪਲਾਟ ਲੈ ਲਓ ਇਕੱਲੇ। ਉਹ ਪਲਾਟਾਂ ਦੀ ਅਸੀਂ ਗੱਲਾਂ 'ਚ ਆ ਕੇ ਰਜਿਸਟਰੀਆਂ ਕਰਾਈਆਂ ਨਹੀਂ, ਐਨ ਡੀ ਸੀ ਬਣਾਤੀ, ਕੱਚੇ ਕਾਗਜ਼ ਜੇ ਬਣਾਤੇ ਉਹਨਾਂ ਨੇ, ਅਤੇ ਅੱਠ ਦਸ ਸਾਲ ਤੱਕ ਖਾਲੀ ਰਹਿੰਦਾ। ਜਦੋਂ ਨਵੇਂ ਨਵੀਂ ਕੋਈ ਵੀ ਡਿਵੈਲਪਮੈਂਟ ਹੁੰਦੀ ਹੈ, ਕੋਠੀਆਂ ਛੇਤੀ ਛੇਤੀ ਬਣਦੀਆਂ ਨਹੀਂ। ਔਰ ਫਿਰ ਜਦੋਂ ਦੌਰ ਆਇਆ ਅਤੇ ਲੋਕਾਂ ਨੇ ਉਹ ਜਿਹੜੇ ਸਾਨੂੰ ਪਲਾਟ ਦਿਖਾਉਂਦੇ ਸੀ, ਨੰਬਰਿੰਗ ਸਾਨੂੰ ਦਿੱਤੀ ਹੋਈ ਸੀ, ਅਲੋਟ ਕੀਤੀ, ਉੱਥੇ ਕੋਠੀਆਂ ਬਣਨ ਲੱਗ ਗਈਆਂ। ਫਿਰ ਅਸੀਂ ਦੁਬਾਰਾ ਪਿਤਾ ਜੀ ਹੁਣੀ ਮਿਲੇ ਜਦ ਬਾਜਵੇ ਨੂੰ, ਅਤੇ ਉਦੋਂ ਵੱਲੋਂ ਕਿਹਾ ਗਿਆ ਕਿ ਤੁਹਾਨੂੰ ਮੈਂ ਅਗਲੇ ਲੋਟ 'ਚ ਜ਼ਿਆਦਾ ਵੱਡੇ ਪਲਾਟ ਦੇ ਦਾਂਗਾ, ਕਿ ਤੁਸੀਂ ਚਿੰਤਾ ਫਿਕਰ ਨਹੀਂ ਕਰਨੀ। ਅਤੇ ਇਹੀ ਦੌਰ ਲਗਾਤਾਰ ਚੱਲਦਾ ਰਿਹਾ ਅਤੇ ਸਤਾਰਾਂ ਅਠਾਰਾਂ ਸਾਲ ਹੋ ਗਏ ਸਾਨੂੰ ਜੂਝਦਿਆਂ ਨੂੰ, ਨਾ ਪੈਸੇ, ਜ਼ਮੀਨ ਵੀ ਵਿਕ ਗਈ, ਅਟੋਰਨੀ ਵੀ ਹੋ ਗਈ, ਨਾ ਪਲਾਟ ਮਿਲੇ ਨਾ ਪੈਸੇ ਮਿਲੇ, ਅਤੇ ਅੱਜ ਦਿਹਾੜੀਆਂ ਕਰਨ ਨੂੰ ਮਜਬੂਰ ਹੋ ਗਏ।
ਇਹ ਬੰਦਾ ਤਾਂ ਹੁਣ ਸਟਾਲ ਲਾਉਣ ਦੇ ਲਈ ਮਜਬੂਰ ਹੋ ਗਿਆ, ਪਰ ਪੰਜਾਬ ਦੇ ਕਿਸਾਨਾਂ ਨੂੰ ਇੱਕੋ ਹੀ ਅਪੀਲ ਕਰ ਰਿਹਾ ਹੈ ਕਿ ਇਸ ਲੈਂਡ ਪੂਲਿੰਗ ਸਕੀਮ ਦੇ ਤਹਿਤ ਇੱਕ ਇੰਚ ਵੀ ਜ਼ਮੀਨ ਨਾ ਦਿੱਤੀ ਜਾਵੇ, ਨਹੀਂ ਤਾਂ ਮੇਰਾ ਹਾਲ ਤੁਸੀਂ ਖੁਦ ਹੀ ਵੇਖ ਲਓ। ਆਪਣਾ ਹਾਲ ਦੱਸਦਾ ਦੱਸਦਾ ਇਹ ਕਿਸਾਨ ਭਾਵੁਕ ਹੁੰਦਾ ਵੀ ਵਿਖਾਈ ਦਿੱਤਾ।
ਬਹੁਤ ਔਖਾ ਸਮਾਂ ਹੈ ਜੀ ਅਤੇ ਇੱਕ ਇੱਕ ਰੁਪਈਏ ਨੂੰ ਤਰਸ ਗਏ ਅਸੀਂ ਅਤੇ ਅੱਜ ਸਭ ਕੁਝ ਹੋਣ ਦੇ ਬਾਵਜੂਦ ਅਸੀਂ ਸੜਕ 'ਤੇ ਆ ਗਏ ਹਾਂ। ਅਤੇ ਮੈਂ ਸਾਰੇ ਪੰਜਾਬ ਨੂੰ ਬੇਨਤੀ ਕਰਦਾ ਕਿ ਤੁਸੀਂ ਕਿਸੇ ਵੀ ਗੱਲਾਂ 'ਚ ਨਹੀਂ ਆਉਣਾ, ਜੋ ਵੀ ਜਾਇਦਾਦ, ਜ਼ਮੀਨ ਜਾਇਦਾਦ, ਖੇਤ ਹੈ ਆਪਣੇ, ਉਹ ਬਰਕਰਾਰ ਰੱਖੋ, ਆਪਣੇ ਕੋਲ ਰੱਖੋ। ਅਤੇ ਜਿਹੜੀ ਸਰਕਾਰਾਂ ਜਾਂ ਪੁੱਡਾ ਜਾਂ ਗਮਾਡਾ ਦੀ ਲੈਂਡ ਪੂਲਿੰਗ ਹੈ ਜਾਂ ਪੰਜਾਬ ਸਰਕਾਰ ਦੀ ਜਿਹੜੀ ਚੌਵੀ ਹਜ਼ਾਰ ਕਿੱਲੇ ਲੁਧਿਆਣੇ ਜਾਂ ਪੰਜਾਬ ਵਿੱਚ ਹੋਰ ਵੀ ਅਲੱਗ-ਅਲੱਗ ਥਾਵਾਂ 'ਤੇ ਚੱਲਣੀਆਂ ਸਕੀਮਾਂ ਇਹ, ਤਾਂ ਇੱਕ ਵੀ ਆਪਾਂ ਸਾਰੇ ਜਥੇਬੰਦੀਆਂ ਨੇ ਇਕੱਲੇ ਇਕੱਲੇ ਘਰ ਤੋਂ ਉੱਠ ਕੇ ਆਪਾਂ ਵਿਰੋਧ ਕਰਨਾ ਇਸ ਨੀਤੀ ਦਾ। ਸਾਨੂੰ ਨਹੀਂ ਲੋੜ, ਸਾਨੂੰ ਤਾਂ ਖੇਤੀ ਜ਼ਿਮੀਂਦਾਰ ਨੂੰ ਜ਼ਿਮੀਂਦਾਰ ਹੀ ਰਹਿਣ ਦਿਓ। ਅਤੇ ਸਰਕਾਰ ਐਮ ਐਸ ਪੀ ਤਾਂ ਦੇ ਨਹੀਂ ਪਾ ਰਹੀ, ਪਰ ਫਿਰ ਵੀ ਅਸੀਂ ਸਬਜ਼ੀਆਂ ਉਗਾ ਲਾਂਗੇ, ਦਾਲਾਂ ਉਗਾ ਲਾਂਗੇ, ਲੇਕਿਨ ਅਸੀਂ ਕਣਕ ਝੋਨਾ ਵੀ ਨਹੀਂ ਬੀਜਾਂਗੇ, ਲੇਕਿਨ ਅਸੀਂ ਜ਼ਮੀਨਾਂ ਆਪਣੀਆਂ ਗਵਾਉਣੀਆਂ ਨਹੀਂ ਚਾਹੁੰਦੇ, ਕਿਉਂਕਿ ਅਸੀਂ ਮੈਂ ਤਾਂ ਰੁਲ ਚੁੱਕਿਆ ਹਾਂ। ਅਤੇ ਇਹੀ ਕੰਮ ਸਾਰਾ ਪੰਜਾਬ ਦੇ ਵਿੱਚ ਵੀ ਹੋਣਾ ਹੈ, ਭਾਵੇਂ ਸਰਕਾਰਾਂ ਲਾ ਲਓ, ਭਾਵੇਂ ਬਿਲਡਰਾਂ ਲਾ ਲਓ, ਇਹ ਸਭ ਨੇ ਠੱਗੀ ਦੇ ਹੀ ਰਸਤਾ ਅਪਣਾਉਣਾ। ਜ਼ਿਮੀਂਦਾਰ ਨਾਲ ਕਿਸੇ ਨੇ ਵੀ ਮਤਲਬ ਸਾਥ ਨਹੀਂ ਦੇਣਾ, ਧੋਖਾ ਹੀ ਦੇਣਾ। ਤਾਂ ਮੈਂ ਸਾਰੇ ਪੰਜਾਬ ਨੂੰ ਬੇਨਤੀ ਕਰਦਾ ਵੀ ਇੱਕ ਇੰਚ ਵੀ ਜ਼ਮੀਨ ਨਹੀਂ ਤੁਸੀਂ ਵੇਚਣੀ, ਚਾਹੇ ਕੋਈ ਪ੍ਰਾਈਵੇਟ ਬਿਲਡਰ ਹੈ, ਚਾਹੇ ਗਮਾਡਾ ਜਾਂ ਪੁੱਡਾ ਹੈ ਜਾਂ ਕੇਂਦਰੀ ਸਰਕਾਰ ਵੱਲੋਂ ਜੋ ਵੀ ਜ਼ਮੀਨਾਂ ਤੁਹਾਡੀਆਂ ਐਕਵਾਇਰ ਧੱਕੇ ਨਾਲ। ਸਰਕਾਰਾਂ ਦਾ ਕੰਮ ਇਹ ਨਹੀਂ ਹੈਗਾ ਕਿ ਜ਼ਿਮੀਂਦਾਰਾਂ ਦੀ ਜ਼ਮੀਨਾਂ ਵਿੱਚ ਧੱਕੇ ਤੋਂ ਕਬਜ਼ਾ ਕਰ ਰਿਹਾ ਹੈ ਭਗਵੰਤ ਮਾਨ ਸਰਕਾਰ। ਮੈਂ ਦੇਖਿਆ ਸਾਡੇ ਨਾਲ ਵੀ ਇਹ ਭਾਣਾ ਵਰਤਿਆ, ਇੱਕ ਪ੍ਰਾਈਵੇਟ ਬਿਲਡਰ ਨੇ ਕਰਿਆ, ਲੇਕਿਨ ਸਰਕਾਰਾਂ ਦਾ ਕੰਮ ਇਹ ਸ਼ੋਭਾ ਨਹੀਂ ਦਿੰਦਾ, ਨਾ ਨੀਤੀ ਹੈ ਕੋਈ।
ਇਹ ਤਾਂ ਇੱਕ ਕਿਸਾਨ ਦੇ ਹੰਝੂ ਨੇ ਜਿਸ ਦੇ ਬਾਈ ਕਿੱਲੇ ਖੋਏ ਗਏ। ਇਸ ਲੈਂਡ ਪੂਲਿੰਗ ਸਕੀਮ ਦੇ ਤਹਿਤ ਤਾਂ ਪੈਂਹਠ ਹਜ਼ਾਰ ਏਕੜ ਤੋਂ ਵੱਧ ਜ਼ਮੀਨ ਐਕਵਾਇਰ ਕੀਤੀ ਜਾ ਰਹੀ ਹੈ। ਪੰਜਾਬੀਓ, ਇਹ ਸਟੋਰੀ ਤੁਸੀਂ ਵੇਖੋ ਤੇ ਫੇਰ ਲੈਂਡ ਪੂਲਿੰਗ ਸਕੀਮ ਦਾ ਤੁਸੀਂ ਖੁਦ ਹੀ ਅੰਦਾਜ਼ਾ ਲਾ ਲਓ। PTC News ਦੇ ਲਈ ਮੋਹਾਲੀ ਤੋਂ ਜਸਪ੍ਰੀਤ ਅਸ਼ਕ ਦੀ ਰਿਪੋਰਟ।